ਅੱਜ ਆਪਾਂ ਪਹੁੰਚੇ ਤੀ ਸ਼ਹਿਰ ਖੰਨੇ SF ਦਾਉਲ ਅਤੂਰ ਦੇ ਉੱਪਰ। ਇੱਥੋਂ ਤੁਸੀਂ ਅਰਬ ਦੇਸ਼ਾਂ ਦੇ ਬ੍ਰਾਂਡ ਦੇ ਇੱਤਰ ਤੇ ਪਰਫਿਊਮ ਮਾਰਕੀਟ ਤੋਂ ਬਹੁਤ ਹੀ ਘੱਟ ਰੇਟਾਂ ਤੇ ਲੈ ਸਕਦੇ ਹੋ ਤੇ 100% ਓਰੀਜਨਲ ਹੋਣਗੇ। ਤੁਸੀਂ ਪਹੁੰਚਣਾ ਚਾਏ ਚੂਰੀਵਾਲ ਦੇ ਬਿਲਕੁਲ ਸਾਹਮਣੇ, GTB market, ਸ਼ਹਿਰ ਖੰਨਾ। ਬਾਕੀ ਖੰਨੇ ਸ਼ਹਿਰ ਕਮੈਂਟਾਂ 'ਚ ਹਾਜ਼ਰੀ ਜ਼ਰੂਰ ਲਵਾਇਓ। ਆਜੋ ਸਾਰੀ ਆਪਾਂ ਬਾਈ ਨਾਲ ਜਿਹੜੀ ਗੱਲਬਾਤ ਉਹ ਕਰਦੇ ਹਾਂ।
ਕਿ ਯਾਰ ਬਹੁਤ ਸਾਰੇ ਆ ਕੇ ਮੰਗਦੇ ਨੇ ਕਿ ਸ਼ਾਹਰੁਖ ਖਾਨ ਕੀ ਲਾਉਂਦਾ ਹੈ, ਕਿ ਸਾਨੂੰ ਉਹ ਚੀਜ਼ ਦੇਵੋ। ਤਾਂ ਸ਼ਾਹਰੁਖ ਖਾਨ ਜਿਹੜਾ ਇਤਰ ਇਸਤੇਮਾਲ ਕਰਦਾ ਹੈ, ਉਹ ਦੋਨੋਂ ਇਹ ਮਿਲਾ ਕੇ ਜਿਹੜਾ ਹੈਗਾ ਹੈ ਟੈਮ ਡਾਊਨ ਔਨ ਡਨਹਿਲ। ਇਹ ਆਪਣੇ ਲਵੇ ਅਮੀਰਲ ਊਦ।
ਓਕੇ ਜੀ।
ਠੀਕ ਹੈ, ਐਡੀ ਅਗਰ ਜਿੱਥੇ ਵੀ ਤੁਸੀਂ ਖੜੋਗੇ ਜਾ ਕੇ, ਜਿੱਥੇ ਦੀ ਲੰਘੋਗੇ ਤਾਂ ਪੁੱਛਣਗੇ, ਲੈ ਕੇ ਆਓਗੇ, ਸਾਨੂੰ ਆਹ ਇਤਰ ਦਾ ਪਰਫਿਊਮ ਚਾਹੀਦਾ। ਉਹ ਆਪਾਂ ਪਰਫਿਊਮ ਵੀ ਜਿਹੜੇ ਹੈ, ਜਿਵੇਂ ਰੂਮ ਵਾਸਤੇ ਬਖੂਰ ਹੁੰਦਾ ਹੈ, ਬਖੂਰਦਾਨੀਆਂ ਵੀ ਆਪਣੇ ਲਵੇ ਸਾਰੀਆਂ ਪਈਆਂ ਹੈਗੇ। ਤੁਸੀਂ ਤਿੰਨ ਤੋਂ ਚਾਰ ਬੂੰਦਾਂ ਉਹ ਪਾਣੀ ਦੇ ਵਿੱਚ ਮਿਕਸ ਕਰਕੇ ਉਹਨੂੰ ਘੋਲ ਕੇ ਆਪਣੇ ਉੱਪਰ ਪਾ ਲਓ। ਜਿਵੇਂ ਬਹੁਤ ਆਪਾਂ ਨੇ ਸਫ਼ਰ ਕਰਨਾ ਹੁੰਦਾ ਨਾ, ਆਪਣੀ ਗੱਡੀ ਦੇ ਵਿੱਚ, ਕਾਰ ਦੇ ਵਿੱਚ ਜਾਂਦੇ ਆ, ਤਾਂ ਕਾਰ ਦੇ ਵਿੱਚ ਫਰੈਗਰੈਂਸ ਦੇ ਲਈ, ਔਰ ਉਹ ਵੀ ਜਿਹੜੇ ਹੈਗੇ ਆਪਣੇ ਕੋਲੇ ਫਰੈਗਰੈਂਸ ਮੌਜੂਦ। ਉਹਨਾਂ ਤੋਂ ਇਲਾਵਾ ਜਿਵੇਂ ਕਰੀਡ ਹੈ, ਇਹ ਵਿਰਾਟ ਕੋਹਲੀ ਜਿਹਦੀ ਪੂਰੀ ਦੁਨੀਆ ਉਹਨੂੰ ਪਿਆਰ ਕਰਦੀ ਹੈ ਕ੍ਰਿਕਟ ਦੇ ਵਿੱਚ।
ਹਾਂਜੀ, ਹਾਂਜੀ।